ਮਨਰੇਗਾ ਸਕੀਮ ਨੂੰ ਖਤਮ ਕਰਨ ਦੇ ਵਿਰੋਧ 'ਚ ਅੱਜ ਯੂਥ ਕਾਂਗਰਸ ਵੱਲੋਂ ਪੰਜਾਬ ਸਰਕਾਰ ਅਤੇ ਕੇਂਦਰ ਦੀ ਮੋਦੀ ਸਰਕਾਰ ਦਾ ਪੁ-ਤਲਾ ਸਾੜ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਆਈਟੀਆਈ ਚੌਂਕ budhlada ਵਿਖੇ ਹੋਏ ਇਸ ਪ੍ਰਦਰਸ਼ਨ ਦੀ ਅਗਵਾਈ ਹਲਕਾ ਇੰਚਾਰਜ ਡਾਕਟਰ ਰਣਵੀਰ ਕੌਰ ਮੀਆਂ ਨੇ ਕੀਤੀ। ਯੂਥ ਕਾਂਗਰਸ ਆਗੂਆਂ ਨੇ ਦੋਸ਼ ਲਗਾਇਆ ਕਿ ਨਵੇਂ ਨਿਯਮਾਂ ਨਾਲ ਪਿੰਡਾਂ ਦੇ ਗਰੀਬ ਮਜ਼ਦੂਰਾਂ ਦਾ ਰੁਜ਼ਗਾਰ ਖਤਮ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਮਨਰੇਗਾ ਹੇਠ ਹੋ ਰਹੇ ਕੰਮ ਬੰਦ ਹੋਣ ਕਾਰਨ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਯੂਥ ਕਾਂਗਰਸ ਨੇ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਜੇ ਮਨਰੇਗਾ ਨਾਲ ਹੋ ਰਹੀ ਧੱਕੇਸ਼ਾਹੀ ਨੂੰ ਤੁਰੰਤ ਨਾ ਰੋਕੀ ਗਈ ਤਾਂ ਪਿੰਡ-ਪਿੰਡ ਜਾ ਕੇ ਵੱਡੇ ਪੱਧਰ ਤੇ ਸੰਘਰਸ਼ ਕੀਤਾ ਜਾਵੇਗਾ।
ਮਨਰੇਗਾ ਦੇ ਵਿੱਚ ਧੱਕਾ ਹੋ ਰਿਹਾ ਹੈ। ਨਾਮ ਬਦਲਣ ਤੋਂ ਲੈ ਕੇ ਜਿਹੜਾ ਉਹਨਾਂ ਨੇ ਕੰਪਲਸ਼ਨ ਡੇਜ਼ ਖਤਮ ਕੀਤੇ ਆ ਲੇਬਰ ਦੇ, ਉਹ ਸਰਕਾਰ ਸਿੱਧਾ ਧੱਕਾ ਕਰ ਰਹੀ ਹੈ ਗਰੀਬਾਂ ਨਾਲ, ਲੇਬਰ ਨਾਲ, ਕਿਉਂਕਿ ਇੱਕੋ ਹੀ ਇੱਕੋ ਸਾਡੇ ਪਿੰਡਾਂ ਦੇ ਵਿੱਚ ਰੁਜ਼ਗਾਰ ਸੀ ਕਿ ਜਿਹੜਾ ਇਹ ਖਤਮ ਕਰਨ ਤੇ ਤੁਲੇ ਹੋਏ ਹੈ। ਇਸ ਦੇ ਵਿਰੋਧ ਦੇ ਵਿੱਚ ਅੱਜ ਸਾਡੇ ਯੂਥ ਕਾਂਗਰਸ ਜ਼ਿਲ੍ਹਾ ਤੇ ਅਸੈਂਬਲੀ ਨੇ ਇਕੱਠੇ ਮਿਲ ਕੇ ਸਰਕਾਰ ਦਾ, ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦਾ ਵਿਰੋਧ ਕੀਤਾ। ਬੜੇ ਨਿਯਮ ਨਵੇਂ ਬਣਾਏ ਜਾ ਰਹੇ ਹੈ, ਇਹ ਨਵੇਂ ਨਹੀਂ, ਇਹ ਐਕਚੁਅਲੀ ਸਾਨੂੰ ਖਤਮ ਕੀਤਾ ਜਾ ਰਿਹਾ ਪਿੰਡਾਂ ਦੇ ਵਿੱਚੋਂ, ਸਾਡੀ ਹੋਂਦ ਨੂੰ ਤੇ ਸਾਡੇ ਵੇਜਸ ਨੂੰ ਖਤਮ ਕੀਤਾ ਜਾ ਰਿਹਾ। ਅਸੀਂ ਸਾਰੇ ਮਿਲ ਕੇ ਇਹ ਕਹਿੰਦੇ ਹਾਂ ਕਿ ਇਸ ਚੀਜ਼ ਨੂੰ ਰੋਕਿਆ ਜਾਵੇ ਔਰ ਨਵੇਂ ਕਾਨੂੰਨ ਬਣਾਉਣ ਤੋਂ ਵੀ ਰੋਕਿਆ ਜਾਵੇ। ਉਹ ਮੀਟਿੰਗ ਦੇ ਵਿੱਚ ਯੂਥ ਕਾਂਗਰਸ ਨੇ ਅੱਜ ਇਹ ਫੈਸਲਾ ਲਿੱਤਾ ਹੈ ਕਿ ਉਹ ਅੱਗੇ ਆ ਕੇ ਪਾਰਟੀਸਪੇਟ ਕਰ ਰਹੇ ਨੇ। ਜਿਹੜਾ ਸਾਡੇ ਨਾਲ ਧੱਕਾ ਹੋ ਰਿਹਾ ਆਮ ਵਿਅਕਤੀ ਨਾਲ, ਉਹਦਾ ਪ੍ਰਚਾਰ ਹਰ ਪਿੰਡ 'ਚ, ਹਰ ਗਲੀ ਦੇ ਵਿੱਚ, ਹਰ ਵਿਹੜੇ ਦੇ ਵਿੱਚ ਜਾ ਕੇ ਕੀਤਾ ਜਾਏਗਾ ਯੂਥ ਦੁਆਰਾ।
ਇਹ ਅਸੀਂ ਬੇਸਿਕਲੀ ਮੋਦੀ ਸਰਕਾਰ ਤੇ ਭਗਵੰਤ ਮਾਨ ਸਰਕਾਰ ਦਾ ਸਾਂਝਾ ਹੀ ਪੁ-ਤਲਾ ਫੂਕਿਆ ਹੈ, ਕਿਉਂਕਿ ਦੋਨੇ ਇੱਕ ਹੀ ਟਰੈਕ ਤੇ ਚੱਲ ਰਹੀਆਂ। ਭਗਵੰਤ ਮਾਨ ਸਰਕਾਰ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਜਦੋਂ ਦੀ ਬਣੀ ਹੈ, ਵੱਡੇ ਵੱਡੇ ਵਾਅਦੇ ਕਰਕੇ ਆਈ ਸੀ ਕਿ ਇੱਥੇ ਸੁਖਾਵੇਂ ਮਾਹੌਲ ਪੈਦਾ ਕਰਾਂਗੇ ਅਸੀਂ, ਪਰ ਉਹ ਅਜਿਹਾ ਕੁਝ ਵੀ ਨਹੀਂ ਹੋਇਆ ਤੇ ਉਦੋਂ ਤੋਂ ਹੀ ਲੈ ਕੇ ਕਿੰਨੇ ਨੌਜਵਾਨ ਅਸੀਂ ਗਵਾ ਚੁੱਕੇ ਹਾਂ। ਸਰਕਾਰ ਹਜੇ ਤੱਕ ਸੁੱਤੀ ਪਈ ਹੈ। ਜੇ ਇਹਨਾਂ ਦੇ ਸਰਪੰਚ ਹੀ ਸੇਫ ਨਹੀਂ ਹੈਗੇ ਤਾਂ ਆਮ ਵਿਅਕਤੀ ਕਿੱਥੋਂ ਸੇਫ ਹੋਊਗਾ? ਸਿਰਫ ਆਮ ਲੋਕਾਂ ਨੂੰ ਨਾਮ ਦੇ ਵਿੱਚ ਉਲਝਾ ਰਹੇ ਨੇ ਕਿ ਅਸੀਂ ਜਿਹੜਾ ਮਨਰੇਗਾ ਦਾ ਨਾਮ ਹੈ ਉਹ ਰਾਮ ਜੀ ਕਰ ਦਿੱਤਾ ਹੈ, ਪਰ ਅਸਲ ਦੇ ਵਿੱਚ ਜਦੋਂ ਅਸੀਂ ਉਹਦੇ ਵਿੱਚ ਡੀਪਲੀ ਵੜਦੇ ਹਾਂ, ਉਹਦੇ ਵਿੱਚ ਨਾ ਤਾਂ ਅਸੀਂ ਹੁਣ ਕੰਮ ਮੰਗ ਸਕਦੇ ਹਾਂ ਜਿਹੜਾ ਸਾਡਾ ਕੰਮ ਮੰਗਣ ਦਾ ਅਧਿਕਾਰ ਸੀਗਾ।
ਅੱਜ ਅਸੀਂ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦਾ ਜੋ ਇੱਕ ਪੁ-ਤਲਾ ਫੂਕਿਆ ਹੈ, ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨੇ ਦੱਸ ਹੀ ਦਿੱਤਾ ਹੈ, ਦਾ ਬਹੁਤ ਮਾੜਾ ਹਾਲ ਹੈ। ਰਾਤ ਫਿਰ ਇੱਕ ਖਬਰ ਆਈ ਹੈ ਕਿ ਐਮਐਲਏ ਦੇ ਭਤੀਜੇ ਦਾ ਵੀ ਕਤਲ ਹੋ ਗਿਆ ਹੈ। ਲੋਕ ਸੇਫ ਨਹੀਂ ਹੈ, ਬਹੁਤ ਰੋਜ਼ ਵਾਰਦਾਤਾਂ ਹੋ ਰਹੀਆਂ। ਜਦੋਂ ਇਹ ਸਰਕਾਰ ਬਿਲਕੁਲ ਫਲੌਪ ਸਰਕਾਰ ਹੈ। ਇੱਕ ਮੈਂ ਹੋਰ ਗੱਲ ਕਹਿਣਾ ਚਾਹੁੰਦਾ, ਤੁਸੀਂ ਮੀਡੀਆ ਵਾਲੇ ਹਮੇਸ਼ਾ ਸੱਚ ਦੀ ਆਵਾਜ਼ ਚੱਕਦੇ ਹੋ, ਤੁਹਾਡੇ ਤੇ ਵੀ ਇੱਕ ਕਾਰਵਾਈ ਹੋਈ ਹੈ ਨਵੇਂ ਸਾਲ ਦੇ ਦਿਨ ਪਰਚਾ, ਮੈਂ ਉਸ ਦੀ ਵੀ ਬਹੁਤ ਵਿਰੋਧ ਕਰਦੇ ਆ ਯੂਥ ਕਾਂਗਰਸ ਵੀ ਉਹ ਜੋ ਕਾਰਵਾਈ ਹੈ ਬਹੁਤ ਗਲਤ ਹੈ ਤੇ ਉਹ ਪਰਚਾ ਅਸੀਂ ਰੱਦ ਕਰਨ ਦੀ ਮੰਗ ਕਰਦੇ ਹਾਂ।